ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਗੁਰਸ਼ਨ ਸਿੰਘ ਭਾਟੀਆ ਹੈ, ਜੋ ਕਿ ਕਰੀਬ 1 ਸਾਲ ਪਹਿਲਾਂ ਉੱਚ ਸਿੱਖਿਆ ਦੀ ਪ੍ਰਾਪਤੀ ਲਈ ਲੰਡਨ ਗਿਆ ਸੀ, ਪਰ ਬੀਤੇ 15 ਦਸੰਬਰ ਨੂੰ ਨੌਜਵਾਨ ਦੇ ਨਾਲ ਲੰਡਨ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਜਿਸ ਦੀ ਸੂਚਨਾ ਮਿਲਦੇ ਹੀ ਪਰਿਵਾਰਕ ਮੈਂਬਰਾਂ ਦੇ ਹੋਸ਼ ਫਾਕਤਾ ਹੋ ਗਏ ਤੇ ਉਹਨਾਂ ਦੇ ਘਰ jalandhar ਵਿਖੇ ਮਾਯੂਸੀ ਛਾ ਗਈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ 15 ਦਸੰਬਰ ਤੋਂ ਲਾਪਤਾ ਚੱਲ ਰਿਹਾ, ਜਿਸ ਦੇ ਨਾਲ ਆਖਰੀ ਗੱਲਬਾਤ 15 ਦਸੰਬਰ ਦੀ ਰਾਤ ਨੂੰ ਹੋਈ ਸੀ। ਉਸ ਤੋਂ ਬਾਅਦ ਨੌਜਵਾਨ ਦਾ ਫੋਨ ਬੰਦ ਪਾਇਆ ਗਿਆ, ਜਿਸ ਦੇ ਕਾਰਨ ਪੂਰਾ ਪਰਿਵਾਰ ਚਿੰਤਾ ਦੇ ਆਲਮ ਵਿੱਚ ਡੁੱਬਿਆ ਪਿਆ ਹੈ।
ਗੁਰਸ਼ਰਨ ਸਿੰਘ ਜਿਹੜੇ ਲੰਡਨ ਪੜ੍ਹਨ ਗਏ ਸੀਗੇ, ਕਦੋਂ ਪੜ੍ਹਨ ਗਏ ਸੀਗੇ ਤੇ ਕਿਸ ਦਿਨ ਲਾਪਤਾ ਹੋਏ ਨੇ, ਕੀ ਜਾਣਕਾਰੀ ਹੈ ਤੁਹਾਡੀ?
ਆਲਮੋਸਟ 1 ਈਅਰ ਹੋਣ ਲੱਗਾ ਉਹਨੂੰ ਗਏ ਅਤੇ ਲਾਸਟ ਟਾਈਮ ਸਾਡੀ ਗੱਲ ਹੋਈ ਸੀ 15th ਜਨਵਰੀ ਰਾਤੀ, ਮਤਲਬ ਉੱਥੇ ਦੇ ਰਾਤ 3 ਵਜੇ ਹੋਏ ਸੀ ਅਤੇ
ਹੂੰ। 15 ਜਨਵਰੀ ਕਿ 15 ਦਸੰਬਰ?
ਸੋਰੀ, 15 ਦਸੰਬਰ ਦੀ।
ਹੂੰ।
ਅਤੇ ਉਹ ਲਾਸਟ ਗੱਲ ਸਾਡੀ ਉਹਦਾ ਬਰਥਡੇ ਸੀਗਾ, ਉਸ ਦਿਨ ਹੋਈ ਸੀ ਅਤੇ ਉਸ ਤੋਂ ਬਾਅਦ ਮਿਸਿੰਗ ਹੈ, ਕੋਈ ਪਤਾ ਨਹੀਂ ਲੱਗਦਾ ਪਿਆ, ਕੁਛ ਨਹੀਂ ਹੈ।
ਹੂੰ। ਹੂੰ।
ਤੇ ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀਗੇ ਉਹ?
ਅਤੇ ਉਹ ਈਸਟ ਲੰਡਨ 'ਚ ਰਹਿੰਦਾ ਪਿਆ ਸੀ।
ਹੂੰ।
ਤੇ ਉੱਥੇ ਕੋਈ ਰਿਲੇਟਿਵਸ ਦੇ ਨਾਲ ਸੀ ਜਾਂ ਕਾਲਜ?
ਜਾਂ ਫਲੈਟਮੇਟ ਸੀਗਾ ਉਹਦਾ ਇੱਕ ਨਾਲ, ਸਿਧਾਰਥ ਨਾਮ ਹੈ ਉਹਦਾ, ਉਹ ਫਲੈਟਮੇਟ ਨਾਲ ਸੀਗਾ।
ਹਾਂ।
ਤੇ ਪਰਿਵਾਰਕ ਜੀਆਂ ਨੂੰ ਕਦੋਂ ਪਤਾ ਲੱਗਾ ਕਿ ਗੁਰਸ਼ਮਨ ਜਿਹੜੇ ਲਾਪਤਾ ਨੇ ਜਾਂ ਮਿਸਿੰਗ ਨੇ?
ਉਹ ਕਾਲ 15th ਨੂੰ ਹੀ ਜਦੋਂ ਦੁਪਹਿਰ ਤੋਂ ਬਾਅਦ ਮਤਲਬ ਕਾਲ ਵਗੈਰਾ ਕੀਤੇ, ਚੱਕਦੇ ਨਹੀਂ ਪਿਆ ਸੀ ਅਤੇ ਫਿਰ ਉਸ ਤੋਂ ਬਾਅਦ
ਹੂੰ। ਤੇ ਰੂਮਮੇਟ ਨੇ ਕਾਲ ਕਰਕੇ ਦੱਸੀ ਹੈ ਜਾਂ ਫਿਰ ਕਿਤੋਂ ਹੋਰ ਇਨਫੋਰਮੇਸ਼ਨ ਆਈ ਹੈ?
ਰੂਮਮੇਟ ਨੂੰ ਫਿਰ ਰੂਮਮੇਟ ਐਕਚੁਅਲੀ ਯੂਨੀਵਰਸਿਟੀ ਚਲੇ ਗਿਆ ਸੀ, ਫਿਰ ਉਹਨੂੰ ਕਾਲ ਵਗੈਰਾ ਕੀਤਾ ਕਿ ਉਹ ਮਿਸਿੰਗ ਹੈ, ਲੱਭਦਾ ਨਹੀਂ ਪਿਆ। ਫਿਰ ਉਸ ਤੋਂ ਬਾਅਦ ਪੁਲਿਸ ਵਗੈਰਾ ਨੂੰ ਉੱਥੇ
ਹੂੰ। ਹੂੰ।
ਤੇ ਮਨਜਿੰਦਰ ਸਿਰਸਾ ਨਾਲ ਕਿਵੇਂ ਕੰਟੈਕਟ ਹੋਇਆ ਫੈਮਿਲੀ ਦਾ?
ਕਿਹਾ। ਇਹ ਫੈਮਿਲੀ ਉਹਨਾਂ ਨੇ ਕੋਈ ਪ੍ਰੈਸ਼ਰ ਵਗੈਰਾ।
ਤੇ ਜਦੋਂ ਇਹ ਉੱਥੇ ਪੁਲਿਸ ਕੰਪਲੇਂਟ ਕਰਵਾਈ ਗਈ ਹੈ ਇਸ ਬਾਰੇ ਜਾਂ ਉੱਥੇ ਦੇ
ਹੂੰ।
ਹਾਂਜੀ, ਉੱਥੇ ਤੇ ਪੁਲਿਸ ਕੰਪਲੇਂਟ ਹੋਈ ਪਈ ਹੈ ਜੀ,
ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ?
ਹੂੰ।
ਉੱਥੇ ਗੱਲ ਚੱਲ ਰਹੀ ਹੈ ਪੁਲਿਸ ਨਾਲ, ਉਹ ਲੱਗੇ ਹੋਏ ਆ ਆਪਣੀ ਇੰਟਰੋਗੇਸ਼ਨ ਵਗੈਰਾ ਜਾਂ ਆਪਣਾ ਪ੍ਰੋਸੈਸ ਕਰਦੇ ਹੋਏ।
ਅੱਛਾ, 15 ਤਰੀਕ ਗੁਰਸ਼ਮਨ ਦਾ ਬਰਥਡੇ ਸੀ ਤੇ 15 ਨੂੰ ਹੀ ਉਸ ਤੋਂ ਬਾਅਦ ਲਾਪਤਾ ਹੋ ਗਏ।
ਹਾਂਜੀ। ਹਾਂਜੀ।
ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਹੈ, ਸਵੇਰ ਦਾ ਟਾਈਮ ਸੀ ਜਾਂ ਸ਼ਾਮ ਦਾ?
ਇੱਥੇ ਇੰਡੀਆ 'ਚ ਸਵੇਰੇ 8 ਵਜੇ ਸੀ ਜਦੋਂ ਲਾਸਟ ਗੱਲ ਹੋਈ ਸੀ।
ਹੂੰ।
ਹਾਂਜੀ।
ਤੇ ਉਸ ਵਕਤ
ਤਾਂ ਕੀ ਕੋਈ ਸ਼ੱਕ ਵਗੈਰਾ ਕੋਈ ਫੈਮਿਲੀ ਨੂੰ?
ਨਹੀਂ, ਹਜੇ ਕਿਸੇ 'ਤੇ ਸ਼ੱਕ ਨਹੀਂ ਹੈ ਕੋਈ।
ਹੂੰ।
ਉਹ ਜਦੋਂ ਬਰਥਡੇ ਆਪਣਾ ਉਹਨਾਂ ਨੇ ਕਿਹਨਾਂ ਨਾਲ ਸੈਲੀਬ੍ਰੇਟ ਕੀਤਾ, ਕੋਈ ਪਾਰਟੀ ਵਗੈਰਾ ਕੀਤੀ?
ਉਹਦੇ ਫਰੈਂਡਸ ਸੀਗੇ, ਪਾਰਟੀ ਵਗੈਰਾ ਤਾਂ ਨਹੀਂ, ਬਸ ਆਪਣੇ ਫਲੈਟ 'ਚ ਹੀ ਬੈਠੇ ਹੋਏ ਸੀ, ਕੋਈ ਪਾਰਟੀ ਵਗੈਰਾ ਨਹੀਂ, ਉੱਦਾਂ ਹੀ ਜਸਟ ਬੈਠੇ ਸੀ, ਕੇਕ ਕੂਕ ਕੱਟ ਕੀਤਾ, that's it.
ਹੂੰ। ਹੂੰ।
ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਕੋਈ ਵੀਡੀਓ ਕਾਲ ਤੇ ਵੀ ਗੱਲ-ਗੁਲ ਹੋਈ ਪਰਿਵਾਰਕ ਜੀਆਂ ਦੀ ਜਾਂ ਨਹੀਂ?
ਲਾਸਟ ਗੱਲ ਵੀਡੀਓ ਕਾਲ 'ਤੇ ਹੀ ਹੋਈ ਸੀ।
ਅੱਛਾ, ਜੇਕਰ ਅਸੀਂ ਫੋਨ ਦੀ ਗੱਲ ਕਰੀਏ ਤਾਂ ਗੁਰਸ਼ਮਨ ਦਾ ਫੋਨ ਫਿਲਹਾਲ ਔਨ ਹੈ ਜਾਂ ਫਿਰ ਬੰਦ ਹੈ?
ਨਹੀਂ ਜੀ, ਆਫ ਆਉਂਦਾ ਪਿਆ ਉਹਦਾ, 15th ਦੁਪਹਿਰ ਤੋਂ ਬਾਅਦ ਹੀ ਬੰਦ ਆਉਂਦਾ ਪਿਆ।
ਰੂਮਮੇਟਸ ਨਾਲ ਗੱਲ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਕਿ ਕੋਈ ਲੋਕੇਸ਼ਨ ਜਾਂ ਕੁਛ?
ਹਾਂ, ਹੁੰਦੀ ਪਈ ਆ ਉਹਨਾਂ ਨਾਲ ਇਨ ਟੱਚ ਹੈਗੇ ਆ, ਉਹਨਾਂ ਨਾਲ ਪੁਲਿਸ ਵੀ ਇਨ ਟੱਚ ਆ, ਅਸੀਂ ਵੀ ਇਨ ਟੱਚ ਆ, ਸਾਰੀ ਗੱਲ ਹੁੰਦੀ ਪਈ ਆ।
ਹੂੰ।
ਤੇ ਰੂਮਮੇਟਸ ਨੇ ਦੱਸਿਆ ਕਿ ਉਹ ਕਿਤੇ ਆਪ ਇਕੱਲੇ ਗਏ ਸੀਗੇ,
ਹੂੰ।
ਨਹੀਂ, ਉਹ
ਕੀ ਹੋਇਆ ਸੀ ਐਕਚੁਅਲ 'ਚ, ਕੀ ਹੋਇਆ ਕਿ ਉਹ ਕਹਿੰਦਾ ਪਾਰਟੀ ਕਰਨ ਦੇ ਬਾਅਦ?
ਐਕਚੁਅਲੀ ਨਹੀਂ, ਐਕਚੁਅਲੀ ਉਹ ਉਸ ਤੋਂ ਬਾਅਦ ਵਾਕ 'ਤੇ ਗਏ ਸੀਗੇ ਰੂਮਮੇਟਸ, ਇੱਕ ਰੂਮਮੇਟ ਸੀਗਾ ਉਹ ਨਾਲ ਨਹੀਂ ਗਿਆ ਸੀ, ਬਟ ਬਾਕੀ ਦੋ ਫਰੈਂਡ ਸੀਗੇ ਉਹ ਨਾਲ ਸੀਗੇ। ਫਿਰ ਉਹ ਆਪਣੇ ਆਪਣੇ ਘਰ ਚਲੇ ਗਏ ਅਤੇ ਇਹ ਗੁਰਸ਼ਮਨ ਕਹਿੰਦਾ ਮੈਂ ਵੀ ਆਪਣੇ ਘਰ ਚੱਲਾਂ, ਤੁਸੀਂ ਵੀ ਚੱਲੋ।
ਹੂੰ।
That's the last thing ਉਹਨਾਂ ਨੂੰ ਪਤਾ ਜਿਹੜੇ ਫਰੈਂਡਸ ਨੂੰ, ਉਸ ਤੋਂ ਬਾਅਦ ਨਹੀਂ ਕੁਛ ਵੀ ਪਤਾ।
ਗੁਰਸ਼ਮਨ ਸਟੱਡੀ ਵੀਜ਼ਾ ਤੇ ਹੀ ਸੀਗੇ ਉੱਥੇ?
ਸਟੱਡੀ ਵੀਜ਼ਾ 'ਤੇ ਸੀਗਾ।
ਸਾਲ ਹੋ ਗਿਆ ਸੀ ਨਾ।
ਹਾਂਜੀ, 23 ਦਾ ਹੋਇਆ ਸੀ 15th ਨੂੰ।
ਕਿੰਨੀ ਕੁ ਉਮਰ ਹੈ ਗੁਰਸ਼ਮਨ ਦੀ? ਹੂੰ। ਤੇ
ਤੇ ਕਾਹਦੀ ਸਟੱਡੀ ਕਰ ਰਹੇ ਸੀ ਉਹ?
ਕਿ Masters in finance ਕਰਦਾ ਪਿਆ ਸੀ
Masters in finance.
ਹੂੰ। ਤੇ ਪਰਿਵਾਰਕ ਜੀਆਂ 'ਚ ਹੁਣ ਇੱਥੇ ਕੌਣ ਕੌਣ ਹੈ ਉਹਨਾਂ ਦੇ, ਕੌਣ ਕੌਣ?
ਲਵ ਬੈਰੋ ਯੂਨੀਵਰਸਿਟੀ ਤੋਂ। ਇੱਥੇ ਮਦਰ ਫਾਦਰ ਅਤੇ ਇੱਕ ਯੰਗਰ ਬ੍ਰਦਰ ਹੈ।
ਅੱਛਾ, ਤੁਹਾਡਾ ਕੀ ਰਿਲੇਸ਼ਨ ਹੈ?
ਮੇਰਾ ਕਜ਼ਨ ਹੈ, ਮਾਮੇ ਦਾ ਬੇਟਾ।
ਤੁਹਾਡਾ ਨਾਮ ਕੀ ਹੈ?
ਹਰਜਾਪ ਹੈ ਮੇਰਾ ਨਾਮ।
ਅੱਛਾ ਹਰਜਾਪ ਜੀ, ਇਹ ਚੀਜ਼ ਦੱਸੋ ਕਿ ਪਰਿਵਾਰਕ ਜੀਆਂ ਦੇ ਨਾਲ ਕਦੇ ਕਿਸੇ ਗੱਲ ਸ਼ੇਅਰ ਕੀਤੀ ਉਹਨਾਂ ਨੇ, ਕੋਈ ਗੱਲ ਵੀ, ਕਿਸੇ ਚੀਜ਼ ਦਾ ਕੋਈ ਡਿਪਰੈਸ਼ਨ ਜਾਂ ਕੋਈ ਖਤਰਾ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਸੀਗੀ ਇੱਦਾਂ ਦੀ।
ਹੂੰ।
ਅਤੇ ਫਰੈਂਡਸ ਨਾਲ ਵੀ ਜਦੋਂ ਲਾਸਟ ਘੁੰਮਣ ਗਿਆ ਤਾਂ ਬਹੁਤ ਖੁਸ਼ ਸੀਗਾ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਿਸੇ ਨਾਲ।
ਤੇ ਜਦੋਂ ਇਹ ਮਿਸਿੰਗ ਦਾ ਪਤਾ ਲੱਗਿਆ ਤੇ ਹੁਣ ਜਿਹੜੇ ਤਮਾਮ ਰਿਸ਼ਤੇਦਾਰ ਨੇ ਉਹ ਇੱਥੇ ਆ ਰਹੇ ਨੇ ਘਰ?
ਹਾਂਜੀ, ਫੋਨ 'ਤੇ ਗੱਲ ਹੁੰਦੀ ਪਈ ਆ, ਬਾਕੀਆਂ ਨਾਲ ਆਉਂਦੇ ਪਏ ਆ।
ਹੂੰ।
ਅੱਛਾ।
ਤੇ
ਸਾਰਿਆਂ ਨੂੰ ਇਹੀ ਅਪੀਲ ਆ, ਕਿਸੇ ਨੂੰ ਪਤਾ ਲੱਗੇ ਤਾਂ ਜ਼ਰੂਰ ਕੰਟੈਕਟ ਨੰਬਰ ਦਿੱਤੇ ਹੋਏ ਆ, ਉਹਦੇ 'ਤੇ ਕੰਟੈਕਟ ਕਰਨ ਅਤੇ ਆਪਣੇ ਕੋਈ ਵੀ ਲੰਡਨ ਜਾਂ ਆਸ ਪਾਸ ਕੋਈ ਹੈਗਾ ਤਾਂ ਪਲੀਜ਼ ਸ਼ੇਅਰ ਕਰਨ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ।
ਲਾਸਟ ਲੋਕੇਸ਼ਨ ਵਗੈਰਾ ਕੋਈ ਚੈੱਕ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਲਾਸਟ ਲੋਕੇਸ਼ਨ ਉਹ ਕੈਨਰੀ ਵਾਰਫ ਈਸਟ ਲੰਡਨ 'ਚ ਇੱਕ ਹੈਗੀ ਹੈ ਜਗ੍ਹਾ, ਉੱਥੇ ਦੀ ਲਾਸਟ ਲੋਕੇਸ਼ਨ ਹੈ ਜੀ ਉਹਦੀ।
ਹਾਂ। ਪਾਰਟੀ ਵੀ ਉੱਥੇ ਹੀ ਚੱਲ ਰਹੀ ਸੀ ਉਹਨਾਂ ਦੀ?
ਨਹੀਂ, ਪਾਰਟੀ ਵਗੈਰਾ ਕੋਈ ਨਹੀਂ ਸੀਗੀ, ਫਲੈਟ 'ਚ ਹੀ ਬੈਠੇ ਹੋਏ ਸੀ ਫਰੈਂਡਸ, ਉੱਦਾਂ ਕੋਈ ਪਾਰਟੀ ਨਹੀਂ ਸੀਗੀ ਕੁਛ।
ਪਰ ਜਿਹੜਾ ਫਲੈਟ ਆ ਉਹ ਕਿਸ ਜਗ੍ਹਾ 'ਤੇ ਸੀ ਉਹਨਾਂ ਦਾ?
ਉਹ ਈਸਟ ਲੰਡਨ 'ਚ ਹੀ ਹੈਗਾ।
ਈਸਟ ਲੰਡਨ 'ਚ ਹੀ ਹੈ, ਮਤਲਬ ਉਸੇ ਏਰੀਏ ਦੀ ਲਾਸਟ ਲੋਕੇਸ਼ਨ ਹੈ।
ਹਾਂਜੀ ਹਾਂ, ਉਹ 5-10 ਮਿੰਟ ਦਾ ਹੀ ਕੈਨਰੀ ਵਾਰਫ ਲਾਸਟ ਲੋਕੇਸ਼ਨ ਹੈ ਉਹਦੀ, ਉੱਥੇ ਫਰੈਂਡਸ ਨਾਲ ਸੀਗਾ।
ਹੂੰ।
ਉਧਰ ਭਾਜਪਾ ਆਗੂ ਸਿਰਸਾ ਹੋਰਾਂ ਨੇ ਲਾਪਤਾ ਹੋਏ ਨੌਜਵਾਨ ਦੀ ਤਸਵੀਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕਰਕੇ ਲੰਡਨ ਵਿਦੇਸ਼ ਮੰਤਰਾਲੇ ਨੂੰ ਨੌਜਵਾਨ ਦੀ ਭਾਲ ਕਰਨ ਲਈ ਅਪੀਲ ਕੀਤੀ ਹੈ। ਹੁਣ ਸਵਾਲ ਇਹ ਖੜ੍ਹਾ ਹੋ ਰਿਹਾ ਕਿ ਆਖਿਰ ਕਿੱਥੇ ਗਿਆ ਨੌਜਵਾਨ? ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਸੋ ਇਸ ਮੌਕੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਲੰਡਨ ਅਤੇ ਭਾਰਤ ਸਰਕਾਰ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।